ਦਾ Johndeere ਪਹਿਲੀ ਵਾਰੀ ਤਵੀਆਂ ਤੇ ਤੁਹਾਨੂੰ ਦਿਖਾਉਂਦੇ ਕਿੰਨਾ ਕੁ ਤੁਰਦਾ। ਦੇਖਦੇ ਆ ਬਦਾਮ ਬਦੂਮ ਖਾਂਦਾ ਰਿਹਾ ਕਿ ਨਹੀਂ। ਚੱਲ ਵੀ। ਲੋ ਵੀ ਡੈਡੀ ਨੂੰ ਗੇੜਾ ਲਵਾਇਆ, ਉਦੋਂ ਬਾਅਦ ਆਪਾਂ ਬੈਠਾਂਗੇ। ਮੈਂ ਕਿਹਾ ਵੀਡੀਓ ਵੂਡੀਓ ਬਣਾ ਲਈਏ, ਦੇਖ ਲਈਏ ਕਿੰਨਾ ਕੁ ਚੱਲਦਾ ਚੁਲਦਾ। ਬਾਈ ਵੀਡੀਓ ਕਿਸੇ ਨੇ ਬਣਾਉਣੀ ਨਹੀਂ। ਇਹ ਮੈਨੂੰ ਲੱਗਦਾ 10 ਨਹੀਂ, ਇਹ 20 ਬਦਾਮ ਖਾਂਦਾ ਸੀ, ਤਾਂ ਹੀ ਵੱਧ ਤੁਰਦਾ। ਬੜਾ ਤੁਰਦਾ ਯਾਰ, ਮੂਹਰਲੇ ਟਾਇਰ 'ਚ ਬੜੇ ਮਿੱਟੀ ਸੱਟਦੇ ਆ। 1 ਮਿੰਟ 'ਚ ਗੇੜਾ ਲਾਇਆ, 1 ਮਿੰਟ 'ਚ ਗੇੜਾ ਲਾਇਆ ਇਹਨੇ। ਕਿਹੜਾ ਗੇਅਰ ਸੀਗਾ? ਦੂਜਾ ਹੈ ਜੀ?
ਇਹ ਤੀਜਾ ਬੀ।
ਤੀਜਾ ਬੀ, ਤੀਜਾ ਮੀਡੀਅਮ। ਕਿਵੇਂ ਸਹੀ ਹੈ ਨਾ? ਪਰ ਉਹ ਤਵੀਆਂ ਦੇ ਤਾਂ ਸਿਰਾ ਹਨਾ। ਇਹ ਤੋਰ ਕੇ ਵੇਖੀਏ ਦੋਵੇਂ ਇਕੱਠੇ।
ਉਹਨਾਂ ਤਾਂ ਛੱਡ ਜਾਣਾ ਉਹਨਾਂ ਨੇ।
ਵੇਖੀਏ ਤਾਂ ਸਹੀ।
ਠੀਕ ਹੈ ਤੇ ਚਾਰ।